ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ Asaan bunty channel ਤੇ ਸਾਰੀਆਂ ਭੈਣਾਂ ਦਾ ਜੀ ਬਹੁਤ ਹੀ ਬਹੁਤ ਧੰਨਵਾਦ। ਤੇ ਆਪਾਂ ਅੱਜ ਦੇਖੋ ਆਪਣੀਆਂ ਭੈਣਾਂ ਖਾਤਰ ਇੱਕ ਸਕੀਵੀ ਹੋਰ ਲੈ ਕੇ ਆਏ ਆ। ਆਪਾਂ ਸਕੀਵੀ ਬਣਾਵਾਂਗੇ, ਇਹ ਲੇਡੀ ਸਕੀਵੀ ਆ। ਆ ਦੇਖੋ ਜੀ, ਇਹ ਜਿਹੜਾ ਆਹ ਵਾਲਾ ਡਿਜ਼ਾਈਨ ਆ, ਇਹ ਮੈਂ ਪਹਿਲਾਂ ਵੀ ਪਾਇਆ, ਇਹ ਫਿਰੋਜ਼ੀ ਸਕੀਵੀ ਤੇ ਪਾਇਆ ਹੋਇਆ। ਇਹ ਇੰਨਾ ਮੈਨੂੰ ਸਾਰੀਆਂ ਭੈਣਾਂ ਨੇ ਦਿਲੋਂ ਪਿਆਰ ਦਿੱਤਾ, ਬਹੁਤ ਵਧੀਆ। ਤੇ ਆਪਾਂ ਇਹੀ ਸਕੀਵੀ ਦਾ ਆਪਾਂ ਡਿਜ਼ਾਈਨ ਦੁਬਾਰਾ ਲੈ ਕੇ ਆਏ ਆ। ਇਹ ਜਿਵੇਂ ਮੇਰੀ ਉਹ ਫਿਰੋਜ਼ੀ ਸਕੀਵੀ ਬਣਾਈ ਹੈ ਨਾ, ਇਹ ਸੇਮ ਆਪਾਂ ਉਹੀ ਤਰ੍ਹਾਂ ਦੀ ਬਣਾਉਣੀ ਆ। ਓਕਣੇ ਪੱਟੀ ਵਾਲਾ ਇਹਦਾ ਗਲਾ ਕਰਾਂਗੇ, ਸਾਰਾ ਆਪਾਂ ਸੇਮ ਬਣਾਵਾਂਗੇ। ਇਹ ਮੇਰੀ ਭੈਣਾਂ ਨੂੰ ਬਸ ਹੱਥ ਜੋੜ ਕੇ ਬੇਨਤੀ ਆ ਵੀ ਉਹ ਸਵਾਰ ਕੇ ਐਨ ਨਾ ਜਾਂ ਮੈਂ ਬਣਾਉਣੀ ਆ, ਧਿਆਨ ਨਾਲ ਦੇਖਣ। ਪਹਿਲਾਂ ਤਾਂ ਆਪਾਂ ਪਾਵਾਂਗੇ ਡਿਜ਼ਾਈਨ ਦੀ ਵੀਡੀਓ। ਦੇਖੋ ਜੀ, ਆਪਾਂ ਨੇ ਬਾਰਡਰ ਬਣਾਇਆ ਉਲਟੇ ਸਿੱਧੇ ਦਾ। ਬਾਕੀ ਮੈਂ ਤੁਹਾਨੂੰ ਸਾਰਾ ਬਾਅਦ ਚ ਦੱਸੂੰਗੀ ਵੀ ਆਪਾਂ ਨੇ ਕਿਵੇਂ ਕਿੰਨੇ ਕੁੰਡੇ ਲਾਏ ਨੇ, ਕਿਵੇਂ ਆਪਾਂ ਬਣਾਈ ਆ ਇਹ। ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਡਿਜ਼ਾਈਨ ਦੀ ਵੀਡੀਓ ਪਾਉਣੀ ਆ। ਇਹ ਬਹੁਤ ਪਿਆਰਾ ਡਿਜ਼ਾਈਨ ਆ, ਇਹ ਅੱਜ ਕੱਲ੍ਹ ਬਹੁਤ ਉੱਠਦਾ ਡਿਜ਼ਾਈਨ ਇਹ ਬਣਾਉਂਦੇ ਆ। ਤੇ ਇਹੀ ਡਿਜ਼ਾਈਨ ਆਪਾਂ ਹੁਣ ਪਾਵਾਂਗੇ। ਆ ਦੇਖੋ ਜੀ, ਮੈਂ ਲਏ ਨੇ ਨੇ ਇਹ ਚੌਵੀ ਕੁੰਡਿਆਂ 'ਚ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ, ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ। ਆਪਾਂ ਇਹ ਹੁਣ ਡਿਜ਼ਾਈਨ ਬਣਾਵਾਂਗੇ। ਦੇਖੋ ਜੀ, ਪਹਿਲਾਂ ਤਾਂ ਆਪਾਂ ਦੋ ਸਲਾਈਆਂ ਪਾਵਾਂਗੇ ਉਲਟੇ ਸਿੱਧੇ ਦੀਆਂ, ਜਿਵੇਂ ਆਪਾਂ ਨੇ ਇਹਦਾ ਬਾਰਡਰ ਬਣਾਇਆ ਥੱਲੇ ਤੋਂ। ਆ ਦੇਖੋ, ਦੋ ਕੁੰਡੇ ਉਲਟੇ ਹੋ ਗਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਪਿੱਛੇ, ਦੋ ਸਿੱਧੇ, ਦੋ ਫੇਰ ਉਲਟੇ, ਧਾਗੇ ਨੂੰ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਪਾਵਾਂਗੇ, ਦੋ ਉਲਟੇ ਕਰਾਂਗੇ, ਦੋ ਸਿੱਧੇ, ਦੋ ਉਲਟੇ, ਸਿੱਧੇ, ਦੋ ਉਲਟੇ। ਇਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਪਾਵਾਂਗੇ। ਬਸ ਇੱਕਣੇ ਸਿੱਧਿਆਂ ਤੇ ਸਿੱਧੇ, ਉਲਟਿਆਂ ਤੇ ਉਲਟੇ। ਇਹ ਡਿਜ਼ਾਈਨ ਜਿਹੜਾ ਆਪਾਂ ਬਾਰਡਰ ਬਣਾਉਂਦੇ ਆ, ਇਦਾਂ ਦੀ ਬਣਦਾ ਇਹ। ਆ ਦੇਖੋ ਜੀ, ਇਹ ਸਿਲਾਈ ਆਪਣੀ ਇੱਕਣ ਪੈ ਗਈ ਉਲਟੇ ਸਿੱਧੇ ਦੀ। ਹੁਣ ਆਪਾਂ ਇਹਦੇ ਉੱਤੇ ਹੀ ਆਪਾਂ ਡਿਜ਼ਾਈਨ ਧਰਾਂਗੇ, ਇੱਥੋਂ ਹੀ ਆਪਾਂ ਕਰਾਂਗੇ ਡਿਜ਼ਾਈਨ ਇਹਦਾ ਸਟਾਰਟ। ਦੇਖੋ ਜੀ, ਪਹਿਲਾ ਕੁੰਡਾ ਤਾਰ ਲਿਆ ਆਪਾਂ ਨੇ, ਬਹੁਤ ਧਿਆਨ ਨਾਲ ਦੇਖਣਾ, ਬਹੁਤ ਸੌਖਾ ਡਿਜ਼ਾਈਨ ਆ ਇਹ। ਪਹਿਲਾ ਕੁੰਡਾ ਆਪਾਂ ਤਾਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ ਤੇ ਦੋ ਕੁੰਡੇ ਆਪਾਂ ਬੁਣਾਂਗੇ ਸਿੱਧੇ। ਠੀਕ ਹੈ ਜੀ, ਆ ਦੇਖੋ, ਦੋ ਕੁੰਡੇ ਹੋ ਗਏ ਸਿੱਧੇ ਆਪਣੇ। ਹੁਣ ਆਪਾਂ ਕੀ ਕਰਨਾ, ਦੋ ਕੁੰਡੇ, ਇੱਕ, ਦੋ, ਤੇ ਆ ਜਿਹੜਾ ਤੀਜਾ ਕੁੰਡਾ ਨਾ ਇਹ ਆਪਣਾ, ਇਹਨੂੰ ਆਪਾਂ ਦੋ ਕੁੰਡਿਆਂ ਦੇ ਉੱਤੇ ਚ ਟਪਾਵਾਂਗੇ। ਠੀਕ ਹੈ ਜੀ, ਦੇਖੋ ਟੱਪ ਗਏ ਦੋ ਕੁੰਡਿਆਂ ਦੇ, ਦੋ ਕੁੰਡੇ ਹੋ ਗਏ ਆਪਣੇ, ਹੈ ਨਾ। ਤੇ ਹੁਣ ਆਪਾਂ ਇੱਕ ਕੁੰਡਾ ਪਹਿਲਾਂ ਸਿੱਧਾ ਬੁਣਾਂਗੇ, ਧਾਗੇ ਨੂੰ ਮੂਹਰੇ ਕਰਾਂਗੇ, ਆਪਾਂ ਜਾਲੀ ਬਣਾਵਾਂਗੇ। ਦੇਖੋ, ਇੱਕ ਕੁੰਡਾ ਆਪਣਾ ਘਟਿਆ, ਇੱਕ ਕੁੰਡਾ ਆਪਣਾ ਵੱਧ ਗਿਆ। ਠੀਕ ਹੈ ਜੀ, ਤੇ ਤਿੰਨ ਕੁੰਡੇ ਫੇਰ ਆਪਾਂ ਬਣਾਵਾਂਗੇ ਸਿੱਧੇ।
ਦੇਖੀਏ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡਿਆਂ ਦੇ ਫੇਰ ਦੋ ਕੁੰਡੇ ਛੱਡ ਕੇ ਤੀਜਾ ਕੁੰਡਾ ਆਪਾਂ ਦੋ ਕੁੰਡਿਆਂ ਦੇ ਇਸ ਤਰ੍ਹਾਂ ਇੱਕ ਉੱਤੇ ਜੀ ਟਪਾਉਣਾ। ਇਹ ਦੇਖੋ, ਇਹ ਧਿਆਨ ਨਾਲ, ਬਸ ਕੁੰਡਾ ਨਹੀਂ ਸੁੱਟਣਾ ਚਾਹੀਦਾ। ਤੇ ਫਿਰ ਆਪਾਂ ਇਹੀ ਦੋਏ ਕੁੰਡੇ ਆਪਾਂ ਬੁਣ ਲੈਣੇ ਨੇ, ਜਾਲੀ ਪਾਉਣੀ ਆ ਧਾਗਾ ਮੂਹਰੇ ਕਰਕੇ, ਤੇ ਦੋਏ ਕੁੰਡੇ ਆਪਾਂ ਬੁਣ ਲਏ। ਠੀਕ ਆ ਜੀ, ਤਿੰਨ ਕੁੰਡੇ ਆਪਾਂ ਫਿਰ ਸਿੱਧੇ ਬੁਣਾਂਗੇ। ਆ ਦੇਖੀਏ, ਤਿੰਨ ਕੁੰਡੇ ਸਿੱਧੇ, ਤਿੰਨ ਤੋਂ ਬਾਅਦ ਫੇਰ ਆਪਾਂ ਉਸੇ ਤਰੀਕੇ ਨਾਲ ਇੱਕ ਕੁੰਡਾ ਚੱਕਾਂਗੇ। ਆ ਦੇਖੋ, ਤੇ ਇੱਕ ਜਾਲੀ ਬਣਾਵਾਂਗੇ, ਧਾਗਾ ਮੂਹਰੇ ਕਰਾਂਗੇ। ਆ ਦੇਖੀਏ, ਤਿੰਨ ਕੁੰਡੇ ਆਪਾਂ ਫੇਰ ਬਣਾਵਾਂਗੇ ਉਸੇ ਤਰੀਕੇ ਨਾਲ ਸਿੱਧੇ। ਆ ਦੇਖੋ ਜੀ, ਹੁਣ ਇੱਥੇ ਆਪਾਂ ਕੁੰਡੇ ਆਪਣੇ ਘਟ ਗਏ ਨੇ, ਹੁਣ ਇਹ ਤਿੰਨ ਕੁੰਡੇ ਆਪਣੇ ਕੋਲ ਰਹਿ ਗਏ, ਤਿੰਨ ਆਪਾਂ ਡਿਜ਼ਾਈਨ ਬਣਾਉਣਾ। ਇਹ ਤਿੰਨ ਕੁੰਡਿਆਂ ਦਾ ਆਪਾਂ ਕੁਛ ਨਹੀਂ ਕਰਨਾ ਹੈਗਾ ਕਿ ਆਪਣਾ ਡਿਜ਼ਾਈਨ ਤੁਰ ਪਿਆ। ਇਹਨਾਂ ਨੂੰ ਆਪਾਂ ਸਿੱਧੇ ਹੀ ਕੁੰਡੇ ਕਰ ਦਾਂਗੇ, ਚਾਹੇ ਆਪਾਂ ਇਹਨਾਂ ਨੂੰ ਮਾਰ ਦਈਏ, ਜਾਣੀ ਕਿ ਆਪਾਂ ਲੈਣੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਆ, ਤਿੰਨ ਤਿੰਨ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਉਣਾ ਇਹ। ਦੇਖੀਏ, ਆਪਾਂ ਇੱਕ ਪਾਸੇ ਚਾਰ ਕੁੰਡੇ ਹੋ ਜਾਣਗੇ ਆਪਣੇ, ਬਾਕੀ ਤਿੰਨ ਤਿੰਨ ਤਾਂ ਹੈਗੇ ਹੀ ਨੇ। ਆ ਦੇਖੋ, ਠੀਕ ਹੈ ਜੀ। ਹੁਣ ਜਿਹੜੀ ਇਹ ਆਪਣੀ ਸਿਲਾਈ ਆ ਉਲਟੀ, ਤੇ ਉਹ ਆਪਣੀ ਸੇਮ ਸਾਰੀ ਸਿਲਾਈ ਆਪਣੀ ਉਲਟੀ ਓ ਪੈਣੀ ਆ। ਆ ਦੇਖੀਏ, ਇਹ ਕਲਰ ਵੀ ਬਹੁਤ ਪਿਆਰਾ, ਇਹ ਪਰਪਲ ਕਲਰ ਆ। ਸਾਰੀ ਸਿਲਾਈ ਮੈਂ ਉਲਟੀ ਓ ਬਣਾਉਂਗੀ। ਇਹ ਡਿਜ਼ਾਈਨ ਬਹੁਤ ਸੌਖਾ ਡਿਜ਼ਾਈਨ ਹੈ ਇਹ, ਪਰ ਤੁਰਦਾ ਬਹੁਤ ਆ ਡਿਜ਼ਾਈਨ ਇਹ, ਲੱਗਦਾ ਬਹੁਤ ਵਧੀਆ। ਪਹਿਲਾਂ ਮੈਂ ਇਹ ਫਰੋਜੀ ਜਿਹੜੀ ਸਕੀਵੀ ਆਪਾਂ ਨੇ ਉਹ ਡਿਜ਼ਾਈਨ ਇਹ ਬਣਾਇਆ ਸੀ, ਫਿਰ ਆਪਾਂ ਤਾਂ ਕਰਕੇ ਹੁਣ ਡਿਮਾਂਡ ਆਪਾਂ ਨੂੰ ਫੇਰ ਇਹੀ ਡਿਜ਼ਾਈਨ ਪਾਉਣਾ। ਅਤੇ ਨਾਲੇ ਮੇਰੀਆਂ ਭੈਣਾਂ ਨੂੰ ਜੇ ਕੋਈ ਨਹੀਂ ਸਮਝ ਆਉਂਦੀ, ਆਪਾਂ ਦੁਬਾਰਾ ਵੀ ਸਮਝ ਲੱਗ ਜੂਗੀ। ਆਹ ਦੇਖੋ ਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਨੂੰ। ਸਿੱਧੀ ਸਿਲਾਈ ਨੂੰ ਆਪਾਂ ਕੀ ਕਰਾਂਗੇ? ਜਿਹੜੇ ਸਿੱਧੇ ਕੁੰਡੇ ਨੇ ਤਾਂ ਸਿੱਧੇ ਹੀ ਬੁਣਾਂਗੇ ਆਪਾਂ। ਆ ਦੇਖੀਏ, ਹੁਣ ਜਿਹੜੇ ਆਪਣੇ ਤਿੰਨ ਕੁੰਡੇ ਨੇ, ਜਾਲੀ ਵਾਲਾ ਕੁੰਡਾ ਇੱਕ, ਇੱਕ ਆ ਦੂਜਾ ਕੁੰਡਾ ਲਵਾਂਗੇ ਤੇ ਆਪਾਂ ਉਸੇ ਤਰੀਕੇ ਨਾਲ ਦੋ ਦਾ ਇੱਕ ਇਹਦਾ ਕਰਾਂਗੇ, ਧਾਗੇ ਨੂੰ ਕਰਾਂਗੇ ਮੂਹਰੇ ਤੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦੇਖੋ, ਤੇ ਤਿੰਨ ਕੁੰਡੇ ਆਪਾਂ ਸਿੱਧੇ। ਆ ਦੇਖੀਏ, ਹੁਣ ਆਪਾਂ ਇੱਥੇ ਜਾਲੀ ਬਣਾਵਾਂਗੇ ਤੇ ਜਿਹੜੇ ਆਏ ਦੋ ਕੁੰਡੇ ਨੇ ਉਹਦਾ ਆਪਾਂ ਇੱਕ ਬਣਾ ਦਾਂਗੇ। ਆਪਣੇ ਦੋ ਦੋ ਜਾਲੀਆਂ ਪੈਣੀਆਂ ਨੇ, ਇਹ ਦੋ ਦੋ ਜਾਲੀਆਂ ਪੈਂਦੀਆਂ ਨੇ। ਤੇ ਇੱਕ ਕੁੰਡਾ ਆਊਗਾ ਆਪਣਾ ਗੱਭੇ ਸਿੱਧਾ। ਆ ਦੇਖੀਏ, ਇਹ ਡੱਬੀ ਆਪਣੀ ਨਾਲੇ ਭਿੜ ਗਈ, ਦੋ ਦੋ ਕੁੰਡਿਆਂ ਦੇ ਨਾਲ ਲੱਗ ਗਈ। ਤੇ ਮੂਹਰੇ ਕਰਾਂਗੇ ਧਾਗਾ, ਜਾਲੀ ਬਣਾਵਾਂਗੇ। ਜਿਹੜਾ ਜਾਲੀ ਵਾਲਾ ਕੁੰਡਾ ਉਹ ਸਿੱਧਾ ਹੋ ਗਿਆ, ਜਿਹੜੇ ਦੋ ਕੁੰਡੇ ਨੇ ਆਪਾਂ ਉਹਨਾਂ ਦਾ ਇੱਕ ਬਣਾਵਾਂਗੇ। ਦੋ ਜਾਲੀਆਂ ਆਪਣੀਆਂ ਪੈ ਗਈਆਂ, ਦੇਖੋ। ਫਿਰ ਦੋ ਦਾ ਇੱਕ ਕਰਾਂਗੇ, ਧਾਗਾ ਮੂਹਰੇ ਕਰਾਂਗੇ, ਜਾਲੀ ਬਣਾਵਾਂਗੇ। ਜਾਲੀ ਤੋਂ ਬਾਅਦ ਆਪਾਂ ਫੇਰ ਦੋ ਦਾ ਇੱਕ ਕਰਾਂਗੇ। ਇਹ ਦੇਖੀਏ, ਤੇ ਫੇਰ ਆਪਾਂ ਦੋ ਦਾ ਇੱਕ ਇੱਥੇ ਕਰਾਂਗੇ। ਇਹਦਾ ਡਿਜ਼ਾਈਨ ਆਪਾਂ ਬਣਾਵਾਂਗੇ, ਦੇਖੀਏ। ਦੇਖੋ ਜੀ, ਆਪਾਂ ਸਾਰੀ ਸਿਲਾਈ ਹੁਣ ਆਪਣਾ ਡਿਜ਼ਾਈਨ ਵਾਲੀ ਪੈ ਗਈ। ਆਪਾਂ ਅੱਗੇ ਹੁਣ ਉਲਟੀ ਸਿਲਾਈ ਨੂੰ, ਉਲਟੀ ਸਿਲਾਈ ਸਾਰੀ ਉਲਟੀ ਪੈਣੀ ਆ। ਇਹ ਸਾਰੀ ਸਿਲਾਈ ਆਪਣੀ ਉਲਟੀ ਪੈਣੀ ਆ। ਬਹੁਤ ਸੌਖਾ ਬਣ ਜਾਂਦਾ ਡਿਜ਼ਾਈਨ, ਜਿਹੜੀ ਉਲਟੀ ਸਿਲਾਈ ਉਲਟੀ ਆਉਂਦੀ ਆ। ਆ ਦੇਖੀਏ, ਆਪਣੀ ਉਲਟੀ ਸਿਲਾਈ ਪੈ ਗਈ ਆ। ਹੁਣ ਆਪਣੀ ਡੱਬੀ ਵੀ ਅੱਧੀ ਹੋ ਗਈ ਆ, ਇਹ ਅੱਧੀ ਡੱਬੀ ਬਣ ਗਈ ਆ। ਇਹ ਚਾਰ ਸਿਲਾਈਆਂ 'ਚ ਅੱਧੀ ਡੱਬੀ ਹੋ ਜਾਂਦੀ ਹੈ, ਦੇਖੋ। ਤੇ ਹੁਣ ਆਪਾਂ ਕੀ ਕਰਾਂਗੇ, ਆਪਾਂ ਨਵੀਂ ਡੱਬੀ ਫੇਰ ਤੋਰਨੀ ਆ। ਹੁਣ ਉਹ ਆਪਾਂ ਦੇਖੋ ਧਿਆਨ ਨਾਲ। ਆ ਦੇਖੀਏ, ਪਹਿਲਾ ਕੁੰਡਾ ਆਪਾਂ ਤਾਰ ਲਿਆ ਤੇ ਇਹ ਇੱਥੇ ਆਪਣਾ ਕੋਈ ਡਿਜ਼ਾਈਨ ਨਹੀਂ, ਇਹ ਆਪਣੇ ਕੁੰਡੇ ਪੈਣੇ ਨੇ ਸਾਰੇ ਸਿੱਧੇ। ਆਪਣੇ ਪੰਜ ਕੁੰਡੇ ਪੰਜੇ ਸਿੱਧੇ ਪੈਣਗੇ, ਸਾਈਡ ਦੇ ਸਾਈਡ ਤੇ ਨੇ ਨਾ। ਆ ਦੇਖੀਏ, ਤੇ ਇੱਕ ਵਾਰੀ ਆਪਣੇ ਇੱਧਰਲੀ ਸਾਈਡ ਪੰਜ ਆਉਣਗੇ, ਦੋ ਤਾਂ ਆਪਣੇ ਵਾਧੂ ਨੇ ਜਿਹੜੇ ਸਾਈਡ ਵਾਲੇ ਨੇ, ਇੱਕ ਪੰਜ ਆਉਣਗੇ, ਇੱਕ ਵਾਰੀ ਦੋ ਕੁੰਡੇ ਆਉਂਦੇ ਨੇ। ਆ ਦੇਖੀਏ, ਹੁਣ ਤਿੰਨ ਕੁੰਡੇ ਆ ਗਏ। ਇਹ ਡੱਬੀ ਭਿੜ ਗਈ ਆਪਣੀ ਨਾਲ। ਆਪਾਂ ਇੱਥੋਂ ਹੁਣ ਬੰਦ ਕਰਨੀ ਹੈ ਡੱਬੀ ਤੇ ਇੱਕ ਕੁੰਡਾ ਆਪਾਂ ਪਹਿਲਾਂ ਬੁਣਾਂਗੇ। ਆ ਦੇਖੋ ਜੀ, ਪਹਿਲਾ ਕੁੰਡਾ ਬੁਣ ਲਿਆ, ਧਾਗੇ ਨੂੰ ਮੂਹਰੇ ਕਰਿਆ ਤੇ ਆਪਾਂ ਨੇ ਜਾਲੀ ਬਣਾ ਲਈ। ਇੱਥੇ ਡੱਬੀ ਆਪਣੀ ਆ ਖਤਮ ਹੋ ਗਈ, ਅੱਧੀ ਡੱਬੀ। ਤੇ ਤਿੰਨ ਕੁੰਡੇ ਆਪਾਂ ਬੁਣਾਂਗੇ ਸਿੱਧੇ, ਤਿੰਨ ਕੁੰਡੇ ਸਿੱਧੇ। ਤਿੰਨ ਕੁੰਡਿਆਂ ਤੋਂ ਬਾਅਦ ਜਿਹੜੇ ਆਏ ਕੁੰਡੇ ਨੇ ਆਪਣੇ ਤਿੰਨ, ਇੱਕ ਚੈਨ ਵਾਲਾ ਕੁੰਡਾ, ਇੱਕ ਇੱਧਰਲੀ ਚੈਨ ਵਾਲਾ, ਇੱਕ ਵਿਚਾਲਲਾ ਕੁੰਡਾ। ਹੁਣ ਆਪਾਂ ਇਹਦੇ ਉੱਤੇ ਜੀ ਫੇਰ ਟਪਾਵਾਂਗੇ ਉੱਕਣੇ। ਦੋ ਕੁੰਡੇ ਆਪਣੇ ਸਿੱਧੇ ਬੁਣ ਕੇ ਫਿਰ ਆਪਣੀ ਜਾਲੀ ਵਿਚਾਲੇ ਆ ਗਈ। ਤਿੰਨ ਕੁੰਡੇ ਫੇਰ ਆਪਣੇ ਸਿੱਧੇ ਹੋ ਗਏ ਤੇ ਫੇਰ ਆਪਾਂ ਤਿੰਨ ਕੁੰਡਿਆਂ ਦੇ ਉੱਕਣੇ ਟਪਾਵਾਂਗੇ ਉੱਤੇ ਜੀ। ਜਿਹੜੇ ਦੋ ਕੁੰਡੇ ਨੇ ਵਿਚਾਲਲੇ ਆਪਣੇ, ਇਹ ਤੋਂ ਆਪਾਂ ਨੇ ਜਾਲੀ ਬਣਾਉਣੀ ਆ।
ਤਿੰਨ ਕੁੰਡੇ ਆਪਣੇ ਫੇਰ ਸਿੱਧੇ ਹੋ ਗਏ ਇਹ। ਤੇ ਜਿਹੜੇ ਇੱਧਰ ਨੇ ਇਹ ਵੀ ਆਪਣੇ ਜਿਹੜੇ ਤਿੰਨ ਨੇ ਇਹ ਵੀ ਆਪਾਂ ਸਿੱਧੇ ਹੀ ਬੁਣ ਲੈਣੇ ਨੇ। ਆਪਣੇ ਆਲੇ ਦੁਆਲੇ ਹੁਣ ਛੇ ਕੁੰਡੇ ਹੋ ਗਏ। ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ, ਤਿੰਨ ਕੁੰਡੇ ਜਿਹੜੇ ਦੂਏ ਤੇ ਉਹ ਹੋ ਗਏ, ਆਉਂਦੀ ਵਾਰ ਨੂੰ ਇੱਥੇ ਡੱਬੀ ਬਣਨੀ ਆ, ਤਾਂ ਕਰਕੇ ਹੁਣ ਜਿਹੜੀ ਉਲਟੀ ਸਿਲਾਈ ਆਪਾਂ ਉਲਟੀ ਉਹ ਪਾਵਾਂਗੇ। ਆ ਦੇਖੀਏ, ਸਾਰੀ ਸਿਲਾਈ ਆਪਣੀ ਉਲਟੀ ਪਊਗੀ। ਬਹੁਤ ਸੌਖਾ ਡਿਜ਼ਾਈਨ ਹੈ ਇਹ, ਸਿਰਫ ਆਪਾਂ ਨੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਰੱਖਣਾ, ਆਪਾਂ ਨੂੰ ਇਹ ਦੋ ਕੁੰਡੇ ਵਾਧੂ ਲੈਣੇ ਨੇ ਸਾਈਡਾਂ ਵਾਲੇ। ਬਹੁਤ ਵਧੀਆ ਬਣ ਕੇ ਡੱਬੀ ਬਹੁਤ ਵਧੀਆ ਬਣ ਜਾਂਦੀ ਹੈ, ਇਹ ਸੈੱਟ ਆ ਜਾਂਦੀ ਆ। ਉਲਟੀ ਸਿਲਾਈ ਆਪਣੀ ਪੈ ਗਈ ਸਾਰੀ। ਆ ਦੇਖੀਏ, ਆਪਣਾ ਡਿਜ਼ਾਈਨ ਤੁਰ ਪਿਆ। ਦੇਖੋ ਕਿੰਨਾ ਵਧੀਆ ਡਿਜ਼ਾਈਨ ਆ। ਇਹ ਦੂਈ ਡੱਬੀ ਵੀ ਤੁਰ ਪਈ ਆਪਣੀ। ਹੁਣ ਆਹ ਡੱਬੀ ਜਿਹੜੀ ਇਹ ਖਤਮ ਹੋ ਗਈ ਤੀ ਆਪਣੀ, ਆਹ ਚੱਲਦੀ ਤੀ, ਹੁਣ ਇਹ ਖਤਮ ਹੋ ਜਾਣੀ। ਜਿਹੜੀ ਆਹ ਡੱਬੀ ਆ ਹੁਣ ਇਹ ਚੱਲ ਪਈ ਆਪਣੀ। ਠੀਕ ਹੈ ਜੀ, ਦੇਖੋ ਆ ਦੇਖੀਏ, ਜਿਹੜੇ ਇਹ ਤਿੰਨ ਕੁੰਡੇ ਨੇ, ਹੁਣ ਆਪਾਂ ਇਹ ਜਿਹੜੇ ਪੰਜ ਕੁੰਡੇ ਨੇ ਸਿੱਧੇ ਹੀ ਬੁਣਨੇ ਨੇ ਆਪਾਂ। ਆ ਦੇਖੀਏ, ਪੰਜ ਕੁੰਡੇ ਨੇ ਇਹ ਸਿੱਧੇ। ਹੁਣ ਆਪਣੀ ਆ ਵਿਚਾਲੇ ਡੱਬੀ ਹੈ ਨਾ, ਤਿੰਨ ਕੁੰਡੇ ਡੱਬੀ ਆ। ਹੁਣ ਦੇਖੋ ਦੋ ਦਾ ਇੱਕ ਆਪਾਂ ਇਦਾਂ ਕਰਾਂਗੇ, ਦੋ ਦਾ ਇੱਕ ਹੋ ਗਿਆ, ਧਾਗਾ ਮੂਹਰੇ ਕਰਾਂਗੇ, ਜਾਲੀ ਬਣਾਵਾਂਗੇ, ਇੱਕ ਕੁੰਡਾ ਸਿੱਧਾ ਲੈ ਲਿਆ, ਜਿਹੜਾ ਪਹਿਲਾਂ ਆਪਾਂ ਜਾਲੀ ਬਣਾਈ ਉਹ ਕੁੰਡਾ ਸਿੱਧਾ ਆ ਗਿਆ ਗੱਭੇ, ਤੇ ਧਾਗੇ ਨੂੰ ਫੇਰ ਮੂਹਰੇ ਕਰਾਂਗੇ। ਦੇਖੀਏ, ਦੋ ਜਾਲੀਆਂ ਬਣ ਗਈਆਂ। ਤੇ ਹੁਣ ਇੱਕ ਕੁੰਡਾ ਜਿਹੜਾ ਵਿਚਾਲਲਾ ਜਾਲੀ ਵਾਲਾ ਇਹ ਆਪਾਂ ਸਿੱਧਾ ਬੁਣਾਂਗੇ, ਤੇ ਫੇਰ ਆਪਾਂ ਦੋ ਦਾ ਇੱਕ ਕਰਾਂਗੇ ਉਸੇ ਤਰੀਕੇ ਨਾਲ। ਦੇਖੋ ਜੀ, ਦੋ ਦਾ ਇੱਕ ਹੋ ਗਿਆ, ਧਾਗਾ ਮੂਹਰੇ ਕਰਾਂਗੇ, ਜਾਲੀ ਬਣਾਵਾਂਗੇ ਇੱਕ, ਧਾਗਾ ਫੇਰ ਮੂਹਰੇ ਕਰਾਂਗੇ, ਇਹਨੂੰ ਉਲਟਾਵਾਂਗੇ, ਉਲਟਾ ਕੇ ਆਪਾਂ ਦੋ ਦਾ ਇੱਕ ਕਰਾਂਗੇ, ਫੇਰ ਇੱਕ ਜਾਲੀ ਬਣੂਗੀ। ਦੋ ਜਾਲੀਆਂ ਬਣਦੀਆਂ ਨੇ। ਇੱਕ ਵਾਰੀ ਆਪਾਂ ਸਿਲਾਈ ਮੂਹਰੇ ਨੂੰ ਪਾਉਂਦੇ ਹਾਂ, ਇੱਕ ਵਾਰੀ ਆਪਾਂ ਸਿਲਾਈ ਪਿੱਛੇ ਨੂੰ ਪਾਉਂਦੇ ਹਾਂ, ਤੇ ਕੁੰਡਾ ਇੱਕ ਸਿੱਧਾ ਫੇਰ ਬੁਣਾਂਗੇ, ਫੇਰ ਆਪਾਂ ਦੋ ਦਾ ਇੱਕ ਕਰਾਂਗੇ। ਦੇਖੋ, ਧਾਗਾ ਮੂਹਰੇ ਕਰਾਂਗੇ, ਜਾਲੀ ਬਣਾਵਾਂਗੇ, ਫੇਰ ਧਾਗਾ ਮੂਹਰੇ ਕਰਾਂਗੇ, ਦੋ ਦਾ ਇੱਕ ਫੇਰ ਕਰਾਂਗੇ। ਦੋ ਜਾਲੀਆਂ ਆਪਣੀਆਂ ਬਣ ਗਈਆਂ। ਦੇਖੋ ਜੀ, ਬਾਕੀ ਆਪਣੇ ਪੰਜ ਕੁੰਡੇ ਇੱਧਰ ਆ ਗਏ, ਪੰਜੇ ਆਪਾਂ ਸਿੱਧੇ ਬੁਣਾਂਗੇ। ਆਹ ਦੇਖੋ ਜੀ, ਦੇਖੀਏ, ਇਹ ਜਾਲੀ ਜੀ ਵਾਲਾ ਡਿਜ਼ਾਈਨ ਆ, ਬਹੁਤ ਪਿਆਰਾ ਡਿਜ਼ਾਈਨ ਆ ਇਹ, ਬਹੁਤ ਵਧੀਆ ਬਣਦਾ। ਦੇਖੋ ਡੱਬੀ ਆਪਣੀ ਆ ਵੀ ਅੱਧੀ ਹੋ ਗਈ, ਹੁਣ ਆਪਣੀ ਡੱਬੀ ਇਹ ਡੱਬੀ ਆਪਣੀ ਪੂਰੀ ਹੋਊਗੀ, ਹੁਣ ਇਹਦੇ 'ਤੇ ਡੱਬੀ ਚੱਲੂਗੀ। ਉਲਟੀ ਸਿਲਾਈ ਪਾ ਕੇ ਸਿੱਧੀ ਨੂੰ ਆਉਂਦੇ ਆਪਾਂ। ਦੇਖੋ ਜੀ, ਉਲਟੀ ਸਿਲਾਈ ਆਪਣੀ ਪੈ ਗਈ, ਆਪਾਂ ਆ ਗਏ ਸਿੱਧੀ ਸਿਲਾਈ ਨੂੰ। ਹੁਣ ਆਪਣੀ ਡੱਬੀ ਆ ਪੂਰੀ ਹੋ ਜਾਣੀ ਆ, ਬੰਦ ਹੋਊਗੀ ਡੱਬੀ ਇਹ। ਹੁਣ ਆਪਾਂ ਇਹਦੇ ਉੱਤੇ ਸ਼ੁਰੂ ਕਰਾਂਗੇ। ਆਹ ਡੱਬੀ ਆਪਣੀ ਅੰਦਰ ਨੂੰ ਜਾਂਦੀ ਆ, ਇਹ ਡੱਬੀ ਆਪਣੀ ਬਾਹਰ ਨੂੰ ਜਾਊਗੀ। ਡੱਬੀਆਂ ਹੀ ਬਣਦੀਆਂ ਨੇ ਇੱਦਾਂ। ਦੇਖੋ ਕਿੰਨੀ ਵਧੀਆ ਜਾਲੀ ਬਣਦੀ ਆ ਇਹ, ਬਹੁਤ ਪਿਆਰਾ ਡਿਜ਼ਾਈਨ ਆ। ਅਤੇ ਹੁਣ ਆਪਾਂ ਇਹਨੂੰ ਤੋਰਾਂਗੇ ਦੂਏ। ਦੇਖਿਓ ਹੁਣ ਜਿਹੜੇ ਆਪਣੇ ਪੰਜ ਕੁੰਡੇ ਤੀ, ਹੁਣ ਆਪਣੇ ਇੱਧਰੋਂ ਸਿੱਧੇ ਕੁੰਡੇ ਆਉਣਗੇ ਦੋ ਕੁੰਡੇ। ਇੱਕ ਕੁੰਡਾ ਤਾਰ ਲਿਆ, ਦੂਜਾ ਕੁੰਡਾ ਆਪਾਂ ਬੁਣ ਲਿਆ। ਆ ਦੇਖੀਏ ਹੁਣ ਆਪਣੇ ਜਿਹੜੇ ਪੰਜ ਕੁੰਡੇ ਸੀਗੇ, ਇਹ ਤਿੰਨ ਬੁਣਾਂਗੇ ਆਪਾਂ। ਦੇਖੀਏ ਹੁਣ ਜਿਹੜੀ ਆਪਣੀ ਆਹ ਚੈਨ ਵਾਲਾ ਕੁੰਡਾ ਜਾਂਦਾ ਨਾ, ਹੁਣ ਇਹ ਕੁੰਡਾ ਆਪਾਂ ਇਹ ਦੋ ਦੇ ਉੱਤੇ ਚਿੱਟ ਪਾਵਾਂਗੇ। ਡੱਬੀ ਆਪਣੀ ਇੱਧਰ ਵੀ ਬਣੂਗੀ। ਹੁਣ ਇਹਨੂੰ ਆਪਾਂ ਫੇਰ ਓਕਣੇ ਬਣਾਵਾਂਗੇ, ਧਾਗਾ ਮੂਹਰੇ ਕਰਾਂਗੇ। ਆ ਦੇਖੀਏ ਹੁਣ ਆਪਣੀ ਡੱਬੀ ਇਹ ਤੁਰ ਪਈ ਇੱਥੇ। ਹੁਣ ਤਿੰਨ ਕੁੰਡੇ ਨੇ ਜਿਹੜੇ ਉਹ ਆਪਾਂ ਬੁਣਾਂਗੇ ਸਿੱਧੇ। ਆ ਦੇ ਆਹ ਜਿਹੜੀ ਚੈਨ ਵਾਲਾ ਕੁੰਡਾ ਹੁਣ ਆਪਾਂ ਇਹਦੇ ਉੱਤੇ ਬਣਾਵਾਂਗੇ ਦੋ ਦਾ ਇੱਕ, ਜਾਲੀ ਬਣੂਗੀ। ਤਿੰਨ ਕੁੰਡੇ ਆਪਣੇ ਸਿੱਧੇ, ਤਿੰਨ ਤੋਂ ਬਾਅਦ ਫੇਰ ਆਪਾਂ ਇਹ ਕੁੰਡੇ ਨੂੰ ਚੱਕਾਂਗੇ, ਉੱਪਰ ਟਪਾਵਾਂਗੇ ਉੱਤੇ ਜੀ। ਆ ਦੇਖੋ ਬੁਣਾਂਗੇ ਇਹਨੂੰ, ਜਾਲੀ ਬਣਾਵਾਂਗੇ। ਦੇਖੀਏ ਤਿੰਨ ਕੁੰਡੇ ਫੇਰ ਆਪਾਂ ਬੁਣਾਂਗੇ। ਆਹ ਦੇਖੀਏ ਫੇਰ ਆਪਾਂ ਤਿੰਨ ਕੁੰਡਿਆਂ ਦੇ ਉੱਤੇ ਦੋ ਦੇ ਟਪਾਵਾਂਗੇ, ਧਾਗਾ ਮੂਹਰੇ। ਆ ਦੇਖੋ ਜੀ, ਤਿੰਨ ਕੁੰਡੇ ਉੱਧਰ ਸੀ, ਤਿੰਨੇ ਕੁੰਡੇ ਆਪਣੇ ਇੱਧਰ ਰਹਿ ਗਏ। ਅਤੇ ਦੇਖੋ ਡਿਜ਼ਾਈਨ ਆਪਣਾ, ਡੱਬੀ ਆਪਣੀ ਆ ਪੂਰੀ ਹੋ ਗਈ, ਬੰਦ ਹੋ ਗਈ ਅਤੇ ਆਹ ਡੱਬੀ ਹੁਣ ਆਪਣੀ ਚੱਲ ਪਈ ਆ। ਠੀਕ ਹੈ ਜੀ, ਦੇਖੋ ਡਿਜ਼ਾਈਨ ਉਹ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਇਹ। ਇੱਕ ਨੇ ਬਸ ਡੱਬੀ ਹੁਣ ਆਹ ਬਣ ਗਈ। ਹੁਣ ਆਪਾਂ ਇਹ ਡੱਬੀ ਵੀ ਪੂਰੀ ਕਰ ਦਿੰਦੇ, ਇੱਕ ਸਿਲਾਈ ਹੋਰ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ। ਉਲਟੀ ਸਿਲਾਈ ਪਾ ਕੇ ਸਿੱਧੀ ਨੂੰ ਆਉਣੀ ਆ, ਸਿਲਾਈ ਪੈ ਗਈ। ਹੁਣ ਇਹ ਆਪਾਂ ਸਿੱਧੀ ਨੂੰ ਦੇਖੋ। ਅਤੇ ਹੁਣ ਆਪਾਂ ਕੀ ਕਰਾਂਗੇ, ਇਹ ਡੱਬੀ ਇੱਕ ਇੱਕ ਜਾਲੀ ਪਈ ਹੋਈ ਆ, ਹੁਣ ਇਹ ਦੋ ਜਾਲੀਆਂ ਪੈਣਗੀਆਂ, ਗੱਭੇ ਆਪਣਾ ਇੱਕ ਕੁੰਡਾ ਆ ਜਾਣਾ। ਅਤੇ ਜਿਹੜੇ ਐ ਕੁੰਡੇ ਨੇ ਆਪਾਂ ਨੇ ਇਸ ਹਿਸਾਬ ਨਾਲ ਲੈਣੇ ਹੁੰਦੇ ਨੇ, ਇੱਕ ਵਾਰੀ ਆਪਣੇ ਪੰਜ ਆਉਂਦੇ ਨੇ ਛੇ ਕੁੰਡੇ, ਇੱਕ ਵਾਰੀ ਆਪਣੇ ਤਿੰਨ ਕੁੰਡੇ ਆਉਣਗੇ। ਅਤੇ ਇੱਧਰ ਵੀ ਤਿੰਨ ਨੇ, ਇੱਧਰ ਵੀ ਤਿੰਨ ਨੇ। ਠੀਕ ਹੈ ਜੀ, ਦੇਖੋ ਡਿਜ਼ਾਈਨ ਆਪਣਾ ਸਹੀ ਹੋ ਗਿਆ।
ਤੁਸੀਂ ਇੱਕ ਇੱਕ ਕੁੰਡਾ ਘਟਾ ਵੀ ਸਕਦੇ ਹੋ ਇਹਦੇ ਵਿੱਚ, ਜਿਵੇਂ ਹੁਣ ਸਾਈਡ 'ਤੇ ਇੱਕ ਆਜੂ। ਹੁਣ ਮੇਰੇ ਕੋਲ ਦੋ ਕੁੰਡੇ ਨੇ, ਨਹੀਂ ਜਾਣੀ ਦੋ ਤਾਂ ਚਾਹੀਦੀ ਨੇ ਨਾਲ ਦੁਆਲੇ, ਆਪਾਂ ਸਿਲਾਈ ਵੀ ਲਾਉਣੀ ਆ। ਆਹ ਦੇਖੋ ਜੀ, ਹੁਣ ਆਪਣੀ ਡੱਬੀ ਇੱਧਰ ਵੱਧ ਗਈ, ਹੁਣ ਆਪਣੇ ਦੋ ਕੁੰਡੇ ਹੀ ਨੇ ਵਾਧੂ। ਆਹ ਤਾਂ ਆਪਣਾ ਜਾਲੀ ਵਾਲਾ ਕੁੰਡੇ ਆ ਗਏ ਡੱਬੀ ਵਾਲੇ। ਆਹ ਦੇਖੋ ਜੀ, ਧਾਗਾ ਮੂਹਰੇ ਉਲਟਾਵਾਂਗੇ ਇਹਨੂੰ। ਆਹ ਦੇਖੋ, ਡੱਬੀ ਆਪਣੀ ਆਹ ਬਣ ਗਈ। ਹੁਣ ਗੱਭੇ ਆਪਣਾ ਇੱਕ ਕੁੰਡਾ ਰਹਿ ਗਿਆ ਸਿੱਧਾ। ਆਹ ਦੇਖੀਏ, ਫੇਰ ਦੋ ਦਾ ਇੱਕ ਕਰਾਂਗੇ ਇੱਕਣੇ, ਧਾਗਾ ਮੂਹਰੇ ਕਰਾਂਗੇ, ਸਿੱਧਾ ਕੁੰਡਾ, ਫੇਰ ਧਾਗਾ ਮੂਹਰੇ, ਇਹਨੂੰ ਉਲਟਾਵਾਂਗੇ ਆਪਾਂ, ਦੋ ਦਾ ਇੱਕ ਕਰਾਂਗੇ, ਇੱਕ ਕੁੰਡਾ ਆਪਾਂ ਫੇਰ ਸਿੱਧਾ ਲਵਾਂਗੇ, ਧਾਗੇ ਨੂੰ ਫੇਰ ਪਿੱਛੇ ਹੀ ਰਹੂਗਾ, ਫੇਰ ਆਪਾਂ ਦੋ ਦਾ ਇੱਕ ਕਰਾਂਗੇ, ਧਾਗਾ ਮੂਹਰੇ ਕਰਾਂਗੇ, ਜਾਲੀ ਬਣਾਵਾਂਗੇ, ਫੇਰ ਧਾਗਾ ਮੂਹਰੇ ਕਰਾਂਗੇ, ਫੇਰ ਦੋ ਦਾ ਇੱਕ ਕਰਾਂਗੇ। ਇੱਕ ਦੋ ਜਾਲੀਆਂ ਆਪਣੀਆਂ ਬਣਨਗੀਆਂ, ਇੱਕ ਕੁੰਡਾ ਆਪਾਂ ਸਿੱਧਾ ਆ ਗਿਆ। ਫੇਰ ਉਸੇ ਤਰੀਕੇ ਨਾਲ ਦੋ ਦਾ ਇੱਕ ਕਰਾਂਗੇ, ਜਾਲੀ ਬਣਾਵਾਂਗੇ, ਫੇਰ ਜਾਲੀ ਬਣੂਗੀ, ਦੋ ਦਾ ਇੱਕ ਕਰਾਂਗੇ। ਆ ਦੇਖੋ ਜੀ, ਦੋ ਕੁੰਡੇ ਆਪਣੇ ਇੱਧਰ ਹੋ ਗਏ ਸਿੱਧੇ, ਡਿਜ਼ਾਈਨ ਆਪਣਾ ਹੋ ਗਿਆ ਸਹੀ। ਦੇਖੋ ਡਿਜ਼ਾਈਨ ਇਹ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਆ ਦੇਖੀਏ, ਠੀਕ ਹੈ ਜੀ, ਡਿਜ਼ਾਈਨ ਆਪਣਾ ਬਣ ਗਿਆ, ਡੱਬੀਆਂ ਆਪਣੀਆਂ ਦੋ ਪੂਰੀਆਂ ਹੋ ਗਈਆਂ। ਤੇ ਹੁਣ ਮੇਰੀਆਂ ਭੈਣਾਂ ਨੂੰ ਕਿੱਦਾਂ ਦੀ ਵੀਡੀਓ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ। ਆਪਾਂ ਹੁਣ ਇਹ ਡਿਜ਼ਾਈਨ ਦੀ ਵੀਡੀਓ ਪਾ ਦਿੱਤੀ ਆ, ਹੁਣ ਆਪਾਂ ਇਹਦਾ ਗਲਾ ਬਣਾਵਾਂਗੇ, ਗੋਲ ਗਲਾ ਕਰਨਾ ਵੀ ਕਿਵੇਂ ਬਣਦਾ। ਤੇ ਹੁਣ ਆਪਾਂ ਲੈ ਕੇ ਆਉਂਦੇ ਹਾਂ ਗਲੇ ਵਾਲੀ ਵੀਡੀਓ। ਜਦ ਤੱਕ ਧੰਨਵਾਦ ਜੀ।